ਬਾਪੂ ਗੁਲਬਰਗ ਸਿੰਘ ਜੀ ਅੱਖਾਂ ਤੋਂ ਮਸਤਾਨੇ ਨੇ, ਦਿਖਦਾ ਨਹੀਂ। ਅੱਜ ਬਾਪੂ ਗੁਲਬਰਗ ਸਿੰਘ ਜੀ ਦੀ ਅੱਖਾਂ ਦਾ ਆਪਰੇਸ਼ਨ ਹੋਣਾ ਵਾ ਜੀ।
waheguru,
ਬਾਪੂ ਜੀ ਹਸਪੀਟਲ ਚੱਲੇ ਨੇ।
ਇਹ ਸਾਰਾ ਕੁਝ ਤੁਹਾਨੂੰ ਬੈਨੀਫਿਟ ਹੈ ਜੀ ਮਹਾਰਾਜ।
ਮਹਾਰਾਜ ਨੇ ਮਹਾਰਾਜ ਨੇ ਤੇ ਜ਼ਿੰਦਗੀ 'ਚ ਬਾਪੂ ਪਹਿਲੀ ਵਾਰੀ ਆਪਦੇ ਪੁੱਤ ਦਾ ਚਿਹਰਾ ਦੇਖੂਗਾ। ਤੇ ਬਾਪੂ ਦੀ ਜਿਹੜੀ ਇਮੇਜੀਨੇਸ਼ਨ ਦਾ ਪੁੱਤ ਆ, ਬਾਪੂ ਹੁਣ ਤਾਂ ਅੱਖਾਂ ਨਾਲ ਸੋਚ ਹੀ ਸਕਦਾ ਨਾ ਮੇਰੇ ਬਾਰੇ 'ਚ ਜਾਂ ਤੁਹਾਡੇ ਬਾਰੇ 'ਚ ਵੀ ਮੈਂ ਕਿੱਦਾਂ ਦਾ ਹੋਵਾਂਗਾ, ਕਿੱਦਾਂ ਮੇਰਾ ਕੱਦ ਕਾਠ ਹੋਊ, ਕਿੱਦਾਂ ਦਾ ਮੇਰਾ ਰੰਗ ਹੋਊ।
ਤਾਂ ਆਵਾਜ਼ ਤੋਂ ਹੀ ਪਹਿਚਾਣ
ਅਜੇ ਤਾਂ ਮੇਰੀ ਆਵਾਜ਼ ਦੀ ਪਛਾਣ ਹੈ ਇਹਨਾਂ ਨੇ।
ਕਰਦਾ ਜੀ।
ਹਾਂ ਹਾਂਜੀ,
ਅੱਛਾ, ਇਹ ਵੀ ਕਰਦਾ ਕਿ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਮੈਨੂੰ ਪਹਿਲਾਂ ਸੇਵਾ ਦਾ ਮੌਕਾ ਦਿੱਤਾ ਨਾ, ਜਦ ਤੱਕ ਮੈਂ ਜੀਵਾਂ ਮੈਨੂੰ ਸੇਵਾ ਦਾ ਹੀ ਮੌਕਾ ਮਿਲੇ, ਦੁਨੀਆ 'ਚ ਕੁਛ ਨਹੀਂ ਚਾਹੀਦਾ।
waheguru. ਜਿਹਨੇ ਤੈਨੂੰ ਭੇਜਿਆ ਉਹਨੇ ਤੇਰੀ ਅੱਖਾਂ ਦਾ ਇਲਾਜ ਵੀ ਕਰਾਉਣਾ ਬਾਪੂ। ਜਿਹਨੇ ਇੱਥੇ ਸੱਤ ਸੌ ਬੰਦਿਆਂ ਨੂੰ ਭੇਜਿਆ ਉਹਨਾਂ ਦਾ ਫਿਕਰ ਉਹਨੂੰ ਹੈ।
waheguru waheguru, ਜਿਸ ਦਿਨ ਤੁਸੀਂ ਮੈਨੂੰ ਫਤਿਹ ਉੱਥੇ ਮਿਲੇ ਨਾ ਇਹ ਰਾਜ ਉਹਦੇ 'ਚ ਪਟਿਆਲੇ 'ਚ, ਤੁਸੀਂ ਦੁੱਖ ਨਿਵਾਰਨ ਸਾਹਿਬ 'ਚ, ਮੈਨੂੰ ਤੁਹਾਡਾ ਤਾਂ ਨਾਂ ਨਹੀਂ ਪਤਾ, ਤੁਹਾਡੇ ਬਾਰੇ 'ਚ ਨਹੀਂ ਪਤਾ।
ਹੂੰ ਦੁਖਨਿਵਾਰਨ ਸਾਹਿਬ। ਹੂੰ
ਤਿੰਨ ਘੰਟੇ ਤੋਂ ਤੁਹਾਡੇ ਬਾਰੇ 'ਚ ਮੈਂ ਸੁਣ ਰਿਹਾ ਸੀਗਾ ਬਈ ਅਸ਼ੋਕ ਕੁਮਾਰ ਜੋ ਖਾਣਾ ਖਾ ਲੈ ਪੀ ਲੈ, ਤੇਰੇ ਲਿਜਾਣ ਦਾ ਇੰਤਜ਼ਾਮ ਕੀਤਾ ਜਾ ਰਿਹਾ, ਪ੍ਰਧਾਨ ਜੀ ਸਾਰੇ ਬੰਦੇ ਇਕੱਠੇ ਕਰ ਰਹੇ ਨੇ।
ਹੂੰ ਹੂੰ
ਮੈਂ ਕਿਹਾ ਵੀ ਛੇਤੀ ਭੇਜ ਦਿਓ, ਕਿਉਂ ਮੈਨੂੰ ਕੋਈ ਦੁੱਖ ਤਾਂ ਹੈ ਨਹੀਂ ਪਰਮਾਤਮਾ ਦਾ।
ਹੂੰ ਹੂੰ। ਚੱਲ ਬਾਪੂ ਆ ਬੈਠ ਗੱਡੀ 'ਚ।
ਸਭ ਕੁਝ
ਕੋਈ ਆਣ ਮਿਲਾ ਦੇਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਜਗਾ ਜਾਏ ਮੇਰਾ ਪ੍ਰੀਤਮ ਪਿਆਰਾ।
ਹਾਂ ਹਾਂ, ਕਿਆ ਬਾਤ ਹੈ। waheguru
ਵਾਹ ਜੀ,
ਸੰਤਾਂ ਨੂੰ ਤਾਂ ਦਿਸਦਾ ਰਹਿੰਦਾ ਚੰਨ ਤੇ ਤਾਰਾ, ਆ ਗਿਆ ਮੇਰਾ ਵੀਰ ਪਿਆਰਾ, ਆ
waheguru
ਆ ਗਏ ਵੀਰ ਪਿਆ।
ਗਿਆ ਮੇਰਾ ਵੀਰ।
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru. ਧੰਨ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ,
ਧੰਨ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੱਚੇ ਪਾਤਸ਼ਾਹ, ਨੌਵੀਂ ਪਾਤਸ਼ਾਹੀ, ਸਭ ਦਾ ਭਲਾ ਕਰੀ ਮਹਾਰਾਜ।
ਸਭ ਦਾ ਭਲਾ ਕਰੇ। ਨੌ ਨਿਧਾਂ ਬਾਰਾਂ ਸਿੱਧਾਂ ਦੇ।
ਹਾਂ, ਤੇਰੇ ਦਰ ਤੋਂ ਸੇਵਾ ਮਿਲੀ ਸੀ ਬਾਪੂ ਗੁਲਬਰਗ ਸਿੰਘ ਜੀ ਦੀ।
waheguru waheguru
ਤੇ ਬਾਪੂ ਗੁਲਬਰਗ ਸਿੰਘ ਜੀ ਅੱਖਾਂ ਤੋਂ ਮਸਤਾਨੇ ਨੇ, ਦਿਖਦਾ ਨਹੀਂ, ਪਰ ਅੱਜ ਬਾਪੂ ਆਪਣੇ
waheguru waheguru waheguru
ਜ਼ਿੰਦਗੀ ਦੇ ਵਿੱਚ ਉਹ ਰੰਗ ਭਰਨ ਜਾ ਰਹੇ ਨੇ। ਅੱਜ ਬਾਪੂ ਗੁਲਬਰਗ ਸਿੰਘ ਜੀ ਦੀ ਅੱਖਾਂ ਦਾ ਆਪਰੇਸ਼ਨ ਹੋਣਾ ਵਾ ਜੀ।
waheguru.
ਬਾਪੂ ਜੀ ਹਸਪੀਟਲ ਚੱਲੇ ਨੇ।
ਇਹ ਸਾਰਾ ਕੁਝ ਤੁਹਾਨੂੰ ਬੈਨੀਫਿਟ ਹੈ ਜੀ ਮਹਾਰਾਜ ਗੁਰੂ ਤੇਗ ਬਹਾਦਰ।
ਮਹਾਰਾਜ ਨੇ ਮਹਾਰਾਜ ਨੇ ਡਾਕਟਰ ਸਾਹਿਬ ਨੇ ਮਨਜ਼ੂਰੀ ਦੇਤੀ ਆ ਵੀ ਤੁਸੀਂ ਲਿਆਓ, ਆਪਾਂ ਬਾਪੂ ਗੁਲਬਰਗ ਸਿੰਘ ਦਾ ਆਪਰੇਸ਼ਨ ਕਰੀਏ।
waheguru waheguru waheguru.
ਤੇ ਬਾਪੂ ਜੀ ਦੀਆਂ ਅੱਖਾਂ ਦੀ ਲਾਈਟ ਆ ਜਿਹੜੀ, ਬਾਪੂ ਦੀਆਂ ਜਿਹੜੀਆਂ ਅੱਖਾਂ ਦੇ ਵਿੱਚ ਰੰਗ ਆ ਜਿਹੜੇ, ਉਹ ਭਰੇ ਜਾ ਸਕਦੇ ਨੇ।
ਬਿਲਕੁਲ
ਤੇ ਅੱਜ ਹੁਣ ਬਾਪੂ ਜੀ ਹਸਪੀਟਲ ਚੱਲੇ ਨੇ।
ਵਰਤਿਕਾ ਮੈਡਮ ਆ ਜਿਹੜੇ, ਉਹਨਾਂ ਨੇ ਆਪਰੇਸ਼ਨ ਕਰਨਾ ਦੀਪਕ ਹਸਪੀਟਲ ਦੇ ਵਿੱਚ, ਆਈ ਸਪੈਸ਼ਲਿਸਟ ਨੇ।
waheguru
ਤੇ ਬਾਪੂ ਗੁਲਬਰਗ ਸਿੰਘ ਜੀ ਦੀ ਸਵੇਰੇੋਂ ਕੱਲ੍ਹ ਨੂੰ ਮਾਰਨਿੰਗ ਦੇ ਵਿੱਚ ਪੱਟੀ ਉਤਰੂਗੀ ਤੇ ਉਸ ਟਾਈਮ ਬਾਪੂ ਜੀ ਦੇ ਸਾਹਮਣੇ ਜਦੋਂ ਆਪਾਂ ਖੜੇ ਹੋ ਕੇ ਪੱਟੀ ਖੋਲਾਂਗੇ ਤੇ ਜ਼ਿੰਦਗੀ 'ਚ ਬਾਪੂ ਪਹਿਲੀ ਵਾਰੀ ਆਪਦੇ ਪੁੱਤ ਦਾ ਚਿਹਰਾ ਦੇਖੂਗਾ।
waheguru waheguru ਜੈ ਹੋ, ਜੈ ਹੋ, ਜੈ।
ਤੇ ਬਾਪੂ ਦੀ ਜਿਹੜੀ ਇਮੇਜੀਨੇਸ਼ਨ ਦਾ ਪੁੱਤ ਆ, ਬਾਪੂ ਹੁਣ ਤਾਂ ਅੱਖਾਂ ਨਾਲ ਸੋਚ ਹੀ ਸਕਦਾ ਨਾ ਮੇਰੇ ਬਾਰੇ 'ਚ ਜਾਂ ਤੁਹਾਡੇ ਬਾਰੇ 'ਚ ਵੀ ਮੈਂ ਕਿੱਦਾਂ ਦਾ ਹੋਵਾਂਗਾ, ਕਿੱਦਾਂ ਮੇਰਾ ਕੱਦ ਕਾਠ ਹੋਊ, ਕਿੱਦਾਂ ਦਾ ਮੇਰਾ ਰੰਗ ਹੋਊ।
ਸਹੀ ਗੱਲ ਹੈ। ਹਾਂ, ਬਿਲਕੁਲ ਜੀ। ਹਜੇ ਤਾਂ ਆਵਾਜ਼ ਤੋਂ ਹੀ ਪਹਿਚਾਣਦਾ
ਹਜੇ ਤਾਂ ਮੇਰੀ ਆਵਾਜ਼ ਦੀ ਪਛਾਣ ਹੈ ਇਹਨਾਂ ਨੂੰ। ਤੇ ਜਦੋਂ ਚਿਹਰੇ ਨੂੰ ਦੇਖੂਗਾ ਪਹਿਲੀ ਵਾਰੀ ਬਾਪੂ ਗੁਲਬਰਗ ਸਿੰਘ, ਤੇ ਉਹ ਪੋਜ਼ਿਟਿਵ ਵੇਵਸ ਜਿਹੜੀਆਂ ਸਾਡੇ ਅੰਦਰ ਤੱਕ ਜਾਣਗੀਆਂ, ਇਹਨਾਂ ਦਾ ਅਹਿਸਾਸ ਆ ਜਿਹੜਾ ਹੁਣ ਤੱਕ ਅਸੀਂ ਛੱਬੀ ਸਤਾਈ ਵਾਰੀ ਕਰ ਚੁੱਕੇ ਆ। ਬਹੁਤ ਭਾਗਾਂ ਵਾਲੇ ਆ ਵੀ ਪਿਛਲੇ ਨੌ ਸਾਲਾਂ ਦੇ ਵਿੱਚ ਛੱਬੀ ਸਤਾਈ ਮੈਂਬਰਾਂ ਦੀ ਅੱਖਾਂ ਦੀ ਲਾਈਟ ਆ ਜਿਹੜੀ ਵਾਪਸ ਆਈ, ਤੇ ਉਹਨਾਂ ਨੇ ਸਭ ਤੋਂ ਪਹਿਲਾਂ ਜਦੋਂ ਚਿਹਰਾ ਪੱਟੀ ਖੁੱਲਣ ਤੋਂ ਬਾਅਦ ਦੇਖਦੇ ਆ ਉਹ, ਤੇ ਉਹ ਇਸ ਕਲਯੁਗੀ ਸਰੀਰ ਨੂੰ ਜਦੋਂ ਉਹ ਤੱਕਦੇ ਆ ਤੇ ਉਹ ਅਸੀਸ ਦਿੰਦੇ ਆ, ਉਹਦਾ ਕੋਈ ਮੁੱਲ ਨਹੀਂ ਭਾਈ। ਉਹ ਅਸੀਸ ਆ ਜਿਹੜੀ, ਉਹ ਦੁਆ ਆ ਜਿਹੜੀ, ਉਹ ਧੁਰ ਅੰਦਰੋਂ ਨਿਕਲਦੀ ਆ। ਜਦੋਂ ਬੇਬੇ ਭਜਨੋਂ ਨੇ, ਬਾਪੂ ਗਿੰਦਰ ਮੋਹਨ ਸਿੰਘ ਨੇ, ਬਾਪੂ ਬਘੇਲ ਸਿੰਘ ਨੇ, ਲਖੀਆ ਮਾਤਾ ਨੇ, ਕਿੰਨੀਆਂ ਹੀ ਭੈਣਾਂ, ਕਿੰਨੀਆਂ ਹੀ ਮਾਵਾਂ ਜਿਨ੍ਹਾਂ ਨੇ ਉਹ ਅਸੀਸ ਦਿੱਤੀ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਈ। ਅਰਦਾਸ ਕਰਿਓ ਬਾਪੂ ਗੁਲਬਰਗ ਸਿੰਘ ਵੀ ਕੱਲ੍ਹ ਨੂੰ ਇਸ ਵੇਲੇ ਨੂੰ ਆਪਣੇ ਸਾਹਮਣੇ ਰੰਗਾਂ ਦੇ ਨਾਲ ਭਰੀ ਹੋਈ ਦੁਨੀਆ ਦੇ ਵਿੱਚ ਬੈਠੇ ਹੋਣ। ਅੱਜ ਇੱਕੋ ਹੀ ਰੰਗ ਨਜ਼ਰ ਆ ਰਿਹਾ, ਕਾਲਾ, ਸ਼ਾਹ ਕਾਲਾ ਰੰਗ ਨਜ਼ਰ ਆ ਰਿਹਾ ਅੱਜ। ਬਸ ਉਹ ਰੰਗ ਦੇ ਵਿੱਚ ਹੋਰ ਰੰਗ ਭਰੇ ਜਾਣ, ਅਰਦਾਸ ਕਰਿਓ। ਅੱਜ ਬਾਪੂ ਅੱਖਾਂ ਦੇ ਆਪਰੇਸ਼ਨ ਲਈ ਘਰ ਚੱਲਿਆ, supneya da ghar ਤੋਂ ਹਸਪੀਟਲ ਚੱਲਿਆ, ਅਰਦਾਸ ਕਰਿਓ। ਬਾਪੂ ਆਪਰੇਸ਼ਨ ਹੋਣਾ ਤੇਰਾ ਅੱਜ, ਠੀਕ ਆ?
ਹਾਂਜੀ ਹਾਂਜੀ ਹਾਂਜੀ
waheguru ਅੱਗੇ ਅਰਦਾਸ ਕਰਦੇ ਹਾਂ ਅਸੀਂ ਵੀ, ਸਾਰੀ ਸੰਗਤ ਵੀ, ਤੂੰ ਵੀ ਕਰੀ ਅਰਦਾਸ।
ਬਿਲਕੁਲ ਜੀ। ਮੈਂ ਮੈਂ ਤਾਂ ਕਰਦਾ ਜੀ, ਮੈਂ ਤਾਂ ਇਹ ਵੀ ਕਰਦਾ ਕਿ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਮੈਨੂੰ ਪਹਿਲਾਂ ਸੇਵਾ ਦਾ ਮੌਕਾ ਦਿੱਤਾ ਨਾ, ਜਦ ਤੱਕ ਮੈਂ ਜੀਵਾਂ ਮੈਨੂੰ ਸੇਵਾ ਦਾ ਹੀ ਮੌਕਾ ਦੇ, ਮੈਨੂੰ ਦੁਨੀਆ 'ਚ ਕੁਛ ਨਹੀਂ ਚਾਹੀਦਾ।
ਹਾਂ ਹਾਂਜੀ, waheguru. ਬਸ ਇਸ ਘਰ 'ਚ ਤੈਨੂੰ ਸੇਵਾ ਵਾਸਤੇ ਹੀ ਭੇਜਿਆ, ਤੁਹਾਡਾ ਜੀਵਨ ਹੁਣ ਇਸ ਘਰ 'ਚ ਹੀ ਆ।
waheguru, ਸਹੀ ਗੱਲ, ਠੀਕ ਗੱਲ ਹੈ।
ਮੇਰੀ ਇਹ ਬੇਨਤੀ ਹੈ ਬਾਪੂ, ਜਦੋਂ ਤੈਨੂੰ ਦਿਖਣ ਲੱਗ ਜਾਊਗਾ ਉਦੋਂ ਬਾਪੂ ਅੱਖਾਂ ਨਾ ਘੁਮਾਈ ਸਾਤੋਂ ਬਸ।
ਹਾਂਜੀ ਹਾਂਜੀ ਹਾਂਜੀ। ਨਾ ਨਾ ਨਾ, ਮੈਂ ਤੁਹਾਨੂੰ ਦੱਸਦਾ ਜੀ, ਆਪਣੀ ਅਸਲੀਅਤ ਦੱਸਾਂ ਜੀ।
ਜੀ
ਮੈਨੂੰ ਰਾਜਪੁਰਾ ਮੇਰੇ ਮਾਲਕ ਦੀ ਮਾਂ ਦੇ ਨਾਂ 'ਤੇ ਸ਼ਹਿਰ ਵਸਿਆ ਹੋਇਆ ਹੈ।
ਜੀ
ਉੱਥੇ ਉਹਨਾਂ ਦੀ ਆਰ ਐਮ ਆਈ ਸਾਈਕਲ the factory ਸੀਗੀ, ਉਹ ਸੀਗੀ ਰਾਜੋ।
ਜੀ ਜੀ
ਉਹ ਸਾਰਾ ਪਿੰਡ ਹੂੰਝ ਕੇ ਨਾ ਚਾਹ ਗੁਰਦੁਆਰੇ ਮਿਲਦੀ ਸੀ।
ਜੀ।
ਮੰਨੋਗੇ ਤੁਸੀਂ?
waheguru.
ਪਰਮਾਤਮਾ ਨੇ ਇੰਨਾ ਉਹਦੇ ਚਾਰ ਪੁੱਤਾਂ ਨੂੰ ਪੈਸਾ ਦਿੱਤਾ ਕਿ ਉਹ ਰਾਜਪੁਰ ਬਣੇ।
ਜੀ। ਹੂੰ।
ਜਿਹੜਾ ਉਹਦਾ ਮੁੰਡਾ ਸੀਗਾ ਪ੍ਰੇਮ ਕੁਮਾਰ ਗੋਇਲ, ਉਹ ਪ੍ਰਤਾਪ ਸਿੰਘ ਕੈਰੋਂ ਦਾ ਰਾਈਟ ਹੱਥ ਬਣਿਆ, ਜਿਹਨੇ ਤਿੰਨ ਫੈਕਟਰੀਆਂ ਲਾਈਆਂ, road master industry, Rajpura, Ghaziabad, Rishikesh.
ਜੀ।
ਛੱਪਨ ਦੇਸਾਂ ਨੂੰ ਸਾਈਕਲ ਵੇਚਿਆ ਜੀ ਉਸ ਬੰਦੇ ਨੇ।
ਵਾਹ ਜੀ ਵਾਹ।
ਤੇ ਉਹਨੇ ਆਪਣੀਆਂ ਸਾਰੀ ਕਹਾਣੀ ਮੈਨੂੰ ਦੱਸੀ। ਫਿਰ ਉਹਨੇ ਆਪਣੀ ਮਾਂ ਦੇ ਨਾਂ ਦਾ ਕਾਲਜ ਬਣਾਇਆ ਭੇਵੇ, ਜਿਹਨੂੰ ਮੈਂ ਚਲਾਇਆ ਜੀ, ਰਾਜਾ ਦੇਵੀ ਕਾਲਜ ਨੂੰ।
ਜੀ।
ਸੋਨਾਵੰਤੀ ਉਹਦੀ ਜਨਾਨੀ ਸੀ,
ਜੀ।
ਉਹ ਉਹਦਾ ਸਕੂਲ ਚਲਾਇਆ, ਸਤ ਭਾਵਨਾ ਹਸਪਤਾਲ ਚਲਾਇਆ।
ਹੂੰ।
ਅੱਜ ਮੈਂ ਹਸਪਤਾਲ ਚ ਆ ਕੇ ਨਾ ਇੰਨਾ ਖੁਸ਼ ਹਾਂ ਕਿ ਦਾਤਾ ਤੂੰ ਕਰਮ ਕਰਵਾਨਾ ਤਾਂ ਕਰਮਾਂ ਤੇ ਨਿਬੇੜਦਾ ਵੀ ਹੈ ਕੰਮ।
ਹੂੰ। ਵਾਹ। ਜਿਹੜੇ ਹਸਪਤਾਲ 'ਚ ਬਾਪੂ ਤੁਸੀਂ ਦਾਖਲ ਹੋ ਨਾ ਇੰਨੇ ਦਿਨਾਂ ਦੇ, ਉੱਥੇ ਪਿਛਲੇ ਚਾਰ ਸਾਲਾਂ ਤੋਂ ਇੱਕ ਵੀ ਰੁਪਈਏ ਦੀ ਬਿੱਲ ਜਾਂ ਪਰਚੀ ਨਹੀਂ ਕੱਟੀ ਗਈ ਕਿਸੇ ਦੀ, ਫ੍ਰੀ ਦੇ ਵਿੱਚ ਇਲਾਜ ਹੁੰਦਾ ਬਾਬੇ ਨਾਨਕ ਦੀ ਕਿਰਪਾ ਨਾਲ।
ਇਹ ਗਲਤ ਕਹਿ ਰਿਹਾ ਜੀ? ਹਾਂਜੀ, ਸਹੀ ਗੱਲ ਹੈ,
ਇੱਕ ਵੀ ਰੁਪਈਏ ਦੀ ਪਰਚੀ ਕਿਸੇ ਦੀ ਕੱਟੀ ਨਹੀਂ ਜਾਂਦੀ ਇੱਥੇ।
ਠੀਕ ਗੱਲ ਹੈ,
ਸੰਗਤ ਦਵਾਈਆਂ ਪਹੁੰਚਦੇ ਕਰਦੀ ਆ, ਸੰਗਤ ਡਾਕਟਰਾਂ ਦੀ ਤਨਖਾਹ ਦਿੰਦੀ ਆ, ਸੰਗਤ ਨੇ ਬਿਲਡਿੰਗ ਬਣਾ ਕੇ ਦਿੱਤੀ ਆ ਤੇ ਸੰਗਤ ਦੇ ਨਾਲ ਹੀ ਚੱਲਦਾ ਇਹ।
ਬਿਲਕੁਲ।
ਜਿਹਨੇ ਤੈਨੂੰ ਭੇਜਿਆ ਉਹਨੇ ਤੇਰੀਆਂ ਅੱਖਾਂ ਦਾ ਇਲਾਜ ਵੀ ਕਰਾਉਣਾ ਬਾਪੂ। ਜਿਹਨੇ ਇੱਥੇ ਸੱਤ ਸੌ ਬੰਦਿਆਂ ਨੂੰ ਭੇਜਿਆ ਉਹਨਾਂ ਦਾ ਫਿਕਰ ਉਹਨੂੰ ਆ।
waheguru waheguru, ਜਿਸ ਦਿਨ ਤੁਸੀਂ ਮੈਨੂੰ ਫਤਿਹ ਉੱਥੇ ਮਿਲੇ ਨਾ ਇਹ ਰਾਜਪੁਰ ਦੇ ਚ, ਪਟਿਆਲੇ 'ਚ, ਤੁਸੀਂ ਦੁੱਖ ਨਿਵਾਰਨ ਸਾਹਿਬ 'ਚ, ਮੈਨੂੰ ਤੁਹਾਡਾ ਤਾਂ ਨਾਂ ਨਹੀਂ ਪਤਾ, ਤੁਹਾਡੇ ਬਾਰੇ 'ਚ ਨਹੀਂ ਪਤਾ।
ਹੂੰ। ਦੁਖਨਿਵਾਰਨ ਸਾਹਿਬ, ਹੂੰ।
ਤਿੰਨ ਘੰਟੇ ਤੋਂ ਤੁਹਾਡੇ ਬਾਰੇ 'ਚ ਮੈਂ ਸੁਣ ਰਿਹਾ ਸੀਗਾ ਬਈ ਅਸ਼ੋਕ ਕੁਮਾਰ ਜੋ ਖਾਣਾ ਖਾ ਲੈ ਪੀ ਲੈ, ਤੇਰੇ ਲਿਜਾਣ ਦਾ ਇੰਤਜ਼ਾਮ ਕੀਤਾ ਜਾ ਰਿਹਾ, ਪ੍ਰਧਾਨ ਜੀ ਸਾਰੇ ਬੰਦੇ ਇਕੱਠੇ ਕਰ ਰਹੇ ਨੇ।
ਹੂੰ। ਹੂੰ।
ਮੈਂ ਕਿਹਾ ਵੀ ਛੇਤੀ ਭੇਜ ਦਿਓ, ਕਿ ਮੈਨੂੰ ਕੋਈ ਦੁੱਖ ਤਾਂ ਹੈ ਨਹੀਂ ਪਰਮਾਤਮਾ ਦਾ ਕਿ ਮੈਨੂੰ ਕੋਈ ਲੈ ਜੇ ਤਾਂ ਉਹ ਪਰਮਾਤਮਾ ਕੋਲ ਹੋਏਗਾ।
ਹੂੰ। ਹੂੰ।
ਇਹ ਗਲਤ ਕਹਿ ਰਿਹਾ ਜੀ?
ਹੂੰ। ਬਿਲਕੁਲ ਸਹੀ ਕਿਹਾ,
ਜਿਹੜਾ ਗਲਤ ਬੰਦਾ ਹੁੰਦਾ ਨਾ ਉਹਨੂੰ ਡਰ ਹੁੰਦਾ, ਮੈਨੂੰ ਕੋਈ ਡਰ ਨਹੀਂ।
ਬਿਲਕੁਲ ਬਾਪੂ। ਨਹੀਂ, ਬਹੁਤ ਚੰਗੀ ਗੱਲ ਆ। ਅਸੀਂ ਬਾਪੂ ਜੀ ਲੈਣ ਜਾਈਦਾ ਨਾ ਜਦੋਂ ਮਰੀਜ਼ ਨੂੰ, ਚਾਹੇ ਉਹ ਨੰਗੇ ਬਦਨ ਪਿਆ ਹੁੰਦਾ, ਕੀੜੇ ਪਏ ਹੁੰਦੇ ਆ, ਫੇਰ ਵੀ ਉਹ ਚੀਕਾਂ ਮਾਰਦਾ, ਮੈਨੂੰ ਨਾ ਲੈ ਕੇ ਜਾਓ, ਮੈਨੂੰ ਨਾ ਲੈ ਕੇ ਜਾਓ।
ਹਾਂਜੀ ਹਾਂਜੀ, waheguru.
ਉਹਨੂੰ ਐਂ ਲੱਗਦਾ ਵੀ ਖਨੀ ਇਹ ਮੈਨੂੰ ਕਾਹਤੋਂ ਲੈ ਕੇ ਚੱਲੇ ਆ, ਡਰਦਾ ਵੀ ਖਨੀ ਮੇਰੇ ਅੰਗ ਹੀ ਨਾ ਵੇਚ ਦੇਣ। ਤੁਸੀਂ ਸਾਡੇ ਪਹਿਲੇ ਬੰਦੇ ਸੀ ਜਿਹੜਾ ਖੁਸ਼ ਹੋ ਕੇ ਹੱਸ ਕੇ ਕਹਿੰਦਾ ਚਲੋ ਵੀ ਚਲੋ ਪੁੱਤਰੋ ਚੱਲੀਏ।
ਚਲੋ, ਹਾਂ ਬਿਲਕੁਲ ਜੀ, ਬਿਲਕੁਲ।
ਹੈਂ, ਇਹ ਡਰ ਨਹੀਂ ਸੀ ਤੈਨੂੰ ਨਾ ਕਿਸੇ ਗੱਲ ਦਾ, ਤੂੰ ਉਹਨੇ ਉਹਨੂੰ ਉਹਦੇ ਹਵਾਲੇ ਹੋਇਆ ਹੋਇਆ ਸੀ, ਉਹਦੇ ਘਰੋਂ ਲੈ ਕੇ ਆਇਆ ਤੈਨੂੰ।
ਨਾ ਨਾ ਨਾ, ਇਸ ਤਰ੍ਹਾਂ ਹੈ ਨਾ, ਇਸ ਤਰ੍ਹਾਂ ਹੈ ਜੀ, ਉਸ ਦੇ ਜਿਸ ਤੇ ਹੋਵੇ ਕਿਰਪਾ ਤੇਰੀ, ਉਸ ਦੇ ਸਿਰ ਤੋਂ ਟਲੇ ਬਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਤੇਰੇ ਭਾਣੇ ਸਰਬੱਤ ਦਾ ਭਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਦੀ ਕਿਰਪਾ।
ਬਾਪੂ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੱਲ ਬਾਪੂ ਆ ਬੈਠ ਗੱਡੀ 'ਚ।
ਕੋਈ ਆਣ ਮਿਲਾ ਦੇਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਜਗਾ ਜਾਏ ਮੇਰਾ ਪ੍ਰੀਤਮ ਪਿਆਰਾ।
ਆਹਾ, ਕੀ ਬਾਤ ਹੈ,
ਵਾਹ ਜੀ
ਸੰਤਾਂ ਨੂੰ ਤਾਂ ਦਿਸਦਾ ਰਹਿੰਦਾ ਚੰਨ ਤੇ ਤਾਰਾ, ਆ ਗਿਆ ਮੇਰਾ ਵੀਰ ਪਿਆਰਾ, ਆ
waheguru.
ਵਾਹ, ਆ ਗਏ ਵੀਰ ਪਿਆਰ।
ਗਿਆ ਮੇਰਾ ਵੀਰ। waheguru ਖਾਲਸਾ।
ਵਾਹ ਜੀ। ਲਓ ਜੀ ਬਾਪੂ ਜੀ, ਹੋਵੋ ਖੜੇ, ਬੈਠੋ ਐਂਬੂਲੈਂਸ ਦੇ ਵਿੱਚ।